ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਹ ਮੇਰੀ ਗੁੱਡ ਮਾਰਨਿੰਗ ਆ, ਸਵੇਰ ਦਾ ਟਾਈਮ ਹੈ। ਤੇ ਰਾਤ ਤਾਂ ਬਸ ਫਿਰ ਆ ਕੇ ਸੌਂ ਗਏ ਸੀ, ਲੇਟ ਬਹੁਤ ਹੋ ਗਏ ਸੀ। ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਬਦਲ ਹੌਲੀ ਹੌਲੀ ਆਏ, ਛੱਪਣੀ 'ਚ ਥੋੜ੍ਹੀ ਹਵਾ ਘੱਟ ਸੀ, ਤਾਂ ਕਰਕੇ ਟਾਈਮ ਲੱਗ ਗਿਆ ਬਹੁਤ। ਤੇ ਹੁਣ ਬਸ ਤਿਆਰ ਹੋਏ ਆ। ਆਹ ਆਪਣਾ ਰੂਮ ਹੈ, ਆਹ ਇੱਕ ਸੋਫਾ ਸੀਗਾ ਤੇ ਇੱਥੇ ਪਗਾ ਜਿਹਾ ਪਾਤਾ। ਆਹ ਆਪਣੇ ਬੈੱਡ ਸੀਗੇ ਤੇ ਇੱਧਰਲੇ ਪਾਸੇ ਆਹ ਬਾਹਰ ਆ। ਆਹ ਟੀ ਵੀ ਹੈ, ਮੈਨੂੰ ਸਮਝ ਨਹੀਂ ਆਇਆ ਚਲਾਉਣਾ ਦਾ। ਚਲੋ ਕੋਈ ਨਹੀਂ, ਬੰਦ ਕਰ ਦਿੰਦੇ ਇਹਨੂੰ। ਉਹ ਹੋ ਜਾ ਬੰਦ ਇਹ। ਚੱਲ ਇਹ ਤਾਂ ਹੋਇਆ ਬੰਦ, ਮੇਨ ਚੀਜ਼ ਤਾਂ ਹੋ ਗਈ। ਤੇ ਹੁਣ ਬਸ ਆਪਾਂ ਕੌਫੀ ਪੀਏ ਪਹਿਲਾਂ ਤਾਂ ਬਣਾ ਕੇ, ਫਿਰ ਦੇਖਦੇ ਆਪਾਂ ਕਿਹੜੀ ਕਿਹੜੀ ਕੌਫੀ ਪਾਈਏ ਇਹਦੇ ਵਿੱਚ। ਇੱਕ ਤਾਂ ਦੁੱਧ ਪਾ ਲਾਂਗੇ, ਬਾਕੀ sugar, white sugar, classic Assam ਤੇ ਨੈਸਕੈਫੇ। ਜਦ ਹੋ ਗਿਆ ਪਾਣੀ ਗਰਮ। ਤੇ ਆਹ ਇੱਕ ਅਲਮਾਰੀ ਸੀਗੀ ਆਪਣੇ ਰੂਮ ਦੇ ਵਿੱਚ, ਇੱਕ ਕੋਟ ਜਿਹਾ ਪਿਆ, ਤੌਲੀਏ ਦਾ ਕੋਟ ਬਣਾ ਰੱਖਿਆ ਉਹਨਾਂ ਨੇ। ਤੇ ਆਹ ਲੋਕਰ ਪ੍ਰੈਸ ਵੀ ਕੀਤੀ ਹੋਈ ਆ। ਤੇ ਇੱਕ ਉਹ ਪਏ ਸੀਗੇ ਆਹ ਬੂਟ ਜਿਹੇ, ਮੈਂ ਪਾ ਲਏ, ਮੈਂ ਕਿਹਾ ਚੱਲ ਪਾ ਕੇ ਦੇਖਦੇ ਹਾਂ ਕਿਵੇਂ ਨਰਮ ਜਿਹੇ ਉਰੇ ਅੰਦਰ ਫਿਰਨ ਵਾਸਤੇ ਆ। ਚੱਪਲਾਂ ਆਪਣੀਆਂ ਰੱਖਦੀਆਂ। ਕੌਫੀ ਨੇ ਬੜਾ ਗਾਹ ਪਾਇਆ। ਕੌਫੀ ਦੇ ਵਿੱਚ ਦੋ ਪੈਕਟ ਪਾ ਲੈਣੇ ਦੁੱਧ ਦੇ। ਹੁਣ ਸਮਝ ਆ ਰਿਹਾ ਵੀ ਅਸਾਮ ਟੀ ਪਾਈਏ ਜਾਂ ਦੂਜੀ ਪਾਈਏ। ਐਂ ਕਰਦੇ ਆਪਾਂ ਖੋਲ੍ਹ ਕੇ ਦੇਖ ਲੈਂਦੇ ਹਾਂ ਵੀ ਅਸਾਮ ਟੀ ਕਿਵੇਂ ਆ, ਨਹੀਂ ਫਿਰ ਆਪਾਂ ਕੌਫੀ ਪਾ ਲਾਂਗੇ। ਆਹ ਧਾਗੇ ਵਾਲੀ ਆ ਸਾਈਡ 'ਤੇ ਡਿੱਪੀ ਜਿਹੀ ਕਰਨ ਵਾਲੀ, ਐਂ ਕੱਪ 'ਚ ਪਾ ਕੇ ਐਂ ਡਿੱਪੀ ਜਿਹੀ ਕਰੀ ਜਾਓ ਇਹਨੂੰ। ਨਹੀਂ ਇਹ ਨਹੀਂ ਪੀਂਦੀ ਉਹ ਕੋ ਆਹ ਪਾਇਆ ਤਾਂ ਹੈ, ਹੁਣ ਦੇਖਦੇ ਹਾਂ ਕੀ ਬਣਦਾ। ਤੂੰ ਵੀ ਪੀਏਗਾ ਹੁਣ ਕੌਫੀ? ਕਿਹੜੀ ਨੈਸਕੈਫੇ ਅਸਾਮ ਟੀ, ਉਹ ਜਿਹੜੀ ਧਾਗੇ ਜਿਹੀ ਵਾਲੀ ਆ ਉਹ ਪੀਏਗਾ, ਕਿਹੜੀ ਪੀਏਗਾ? ਆ ਹੋਰ ਗੱਲਾਂ ਹੀ ਗੱਲਾਂ। ਹਿਲਾਉਣ ਵਾਸਤੇ ਆ ਵੀ ਦਿੱਤਾ, ਦੇਖ ਰੈਪ ਕਰਿਆ ਹੋਇਆ ਡੱਕਾ ਆ। ਹਾਂ ਇਹ ਆ ਦੇਖ, ਆ ਵੀ ਨਾਲ ਦਿੱਤਾ। ਅੱਛਾ ਇੱਕ ਸਾਈਡ ਤੋਂ ਉਹ ਬਣਿਆ ਹੋਇਆ। ਅੱਛਾ ਇੱਧਰੋਂ ਹਿਲਾਉਣਾ ਬਈ। ਜਿਹੜੇ ਚਾਈਨੀਜ਼ ਲੋਕ ਨੇ ਆਹ ਦੋ ਤਿੰਨ ਡੱਕ- ਦੋ ਡੱਕੇ ਲੈ ਕੇ ਇਹਦੇ ਨਾਲ ਨੂਡਲ ਖਾ ਲੈਂਦੇ ਨੇ।
ਥੱਲੇ ਜਮਾ ਹੋ ਦੁੱਧ ਲੱਗਦਾ ਤਾਂ ਹੈ ਬਣ ਗਈ। ਤੇ ਆਹ ਮਿਲੋ ਮਰਿੰਦਰ ਨੂੰ ਹੁਣ ਤੁਸੀਂ।
ਆ ਜੀ ਮਿਲ ਮਿਲ।
ਹਾਂ, ਆਹ ਕੱਪੜੇ ਲੈ ਕੇ ਆਇਆ, ਹੁਣ ਦੇਖਦੇ ਆ ਕਿਹੜੇ ਕੱਪੜੇ ਲੈ ਕੇ ਆਇਆ ਵੀ ਕਿਹੜੇ ਆਪਾਂ ਪਾਣੇ ਆ।
ਆਓ ਜੀ, ਜਿਹੜੇ ਮਰਜ਼ੀ ਪਾਓ।
ਰੰਗ ਬਰੰਗੇ ਹੀ ਬਣਨਾ ਮੈਂ ਵੀ।
ਹਾਂ ਹਾਂ।
ਨਹੀਂ, ਟੀ-ਸ਼ਰਟ ਪਾਉਂਗਾ।
ਟੀ ਸ਼ਰਟ ਪਾਣੀ ਹੈ?
ਹਾਂ,
ਫਿਰ ਤਾਂ ਟੀ ਸ਼ਰਟ ਹੈ ਨਹੀਂ।
ਟੀ-ਸ਼ਰਟ ਹੀ ਨਹੀਂ ਹੈਗੀ ਬਸ।
ਲੋਅਰ ਨਵੀਂ ਹੈ ਵੀਰੇ।
ਹਾਂ, ਲੋਅਰ ਪਾ ਲੈਣਾ।
ਤੇ ਟੀ ਸ਼ਰਟ ਦੇ ਰੰਗ ਥੋੜਾ ਜਿਹਾ ਉਹ ਹੈ।
ਕਿਹੜਾ?
ਆਹ ਟੀ ਸ਼ਰਟ ਹੈ, ਦੋ ਹੀ ਨਵੀਆਂ ਨੇ। ਇੱਕ ਆਹ ਏ।
ਅੱਛਾ, ਗਲੇ ਵਾਲੀ ਨਹੀਂ ਹੈਗੀ ਇਹੋ ਜੀ?
ਗਲੇ ਵਾਲੀ ਗੱਲ ਨਾ, ਉਹ ਤਾਂ ਮੈਂ ਪਾਉਂਦਾ ਨਹੀਂ।
ਅੱਛਾ, ਉਹ ਤੂੰ ਨਹੀਂ ਪਾਉਂਦਾ।
ਹਾਂ, ਠੀਕ ਹੈ।
ਹਾਂ,
ਤੇ ਨਹੀਂ ਤਾਂ ਫਿਰ ਸ਼ਰਟਾਂ ਦੀਆਂ ਦੋ।
ਸ਼ਰਟ ਨਾਲ ਹੁਣ ਜੀਨ ਤਾਂ ਕਿਹੜਾ ਪਾਉਂਦਾ ਫਿਰੂਗਾ ਫਿਰ ਹੁਣ।
ਆਹ ਪਾਈ ਸ਼ਰਟ ਨਾਲ।
ਅੱਛਾ,
ਕਾਰਗੋ ਜੀ, ਮਤਲਬ ਕਿ ਉਵੇਂ ਹੈ।
ਲੋਅਰ ਦੀ ਲੋਅਰ, ਜੀਨ ਦੀ ਜੀਨ।
ਹਾਂ, ਬਸ ਉਹ ਚੀਜ਼ ਹੈ। ਆਹ ਤੇ ਨਾਲ ਆਹ।
ਚੱਲ ਫਿਰ ਅੱਜ ਇਹੀ ਦੇਖਦੇ ਹਾਂ ਰੰਗ ਬਰੰਗੇ ਬਣ ਕੇ।
ਆਹ ਆਹ
ਹਾਂ, ਫਿਰ ਇਹੀ ਦੇਖੀ ਜਾਊਗੀ।
ਦੋਨੇ ਚੀਜ਼ਾਂ।
ਠੀਕ ਹੈ,
ਆਹ ਜੀਨ ਤਾਂ ਉਵੇਂ ਆ, ਮੇਰੀ ਪਾਈ ਮੇਰੀ ਹੈ ਇਹ ਤਾਂ ਮੈਂ ਊਂ ਪੱਕ ਰੱਖੀ ਸੀ ਨਾਲ।
ਚੱਲ ਠੀਕ ਹੈ, ਇਹੀ ਦੇਖਦਾ ਮੈਂ ਪਾ ਕੇ ਤਿਆਰ ਹੁੰਨਾ। ਤੂੰ ਹੁਣ ਨਹਾ ਨੂੰ ਲੈ, ਮੈਂ ਤਾਂ ਹੋ ਗਿਆ ਰੈਡੀ।
ਆਹ ਤਾਂ ਬੁਲਾ ਦੇ ਮੈਨੂੰ ਚਾਹ ਤਾਂ।
ਹਾਂ, ਆਹੀ ਚੱਕ ਲਾ। ਜੇ ਤਾਂ ਨੈਸਕੈਫੇ ਪੀਣੀ ਆ, ਜੇ ਅਸਾਮ ਟੀ ਪੀਣੀ ਆ, ਦੂਈ ਧਾਗੇ ਜਿਹੀ ਵਾਲੀ ਆਹ, ਫੇਰ ਉਹ ਹੋਰ ਕੱਪ ਚ ਪਾ ਲਾ।
ਨਹੀਂ ਨਹੀਂ, ਆਹੀ ਠੀਕ ਹੈ, ਮਤਲਬ ਇਹ
ਪੀ ਕੇ ਦੇਖ ਮਿੱਠਾ ਮੁੱਠਾ ਕਿਵੇਂ ਆ ਪਹਿਲਾਂ।
ਕੱਪ ਤੂੰ ਤਾਂ ਦੇ ਕੁਛ ਫਿਰ।
ਉਹ ਫੇਰ ਪਤਾ ਨਹੀਂ ਤੀ ਖਿੱਚ ਕੇ ਜੇ ਡੁੱਲ ਜੇ ਗਏ ਸੀ। ਉਹ ਦੇਖ, ਮੈਨੂੰ ਪਤਾ ਸੀ ਵੀ ਅੱਧਾ ਦੁੱਧ ਤਾਂ ਨਹੀਂ ਡੋਲ ਦੇਣਾ
ਹੋ ਜਾਂਦਾ ਖਾਦੀ।
ਨਾ। ਉਹ ਦੇਖ ਰੰਗ ਜਿਹਾ ਬਦਲਿਆ, ਚਾਹ ਬਣ ਜਾਂਦੀ ਜਿਹਦੀ। ਅੱਧੀ ਪਾਈ ਫਿਰ ਜ਼ਿਆਦਾ ਖਰਾਬ ਜੀ ਕਰੂਗੀ, ਨਾਲੇ ਫਿਰ ਮਿੱਠਾ ਨਹੀਂ ਬਣਦਾ। ਬਸ ਹੁਣ ਹਿਲਾ ਉਹਦੇ ਨਾਲ, ਘੋਲ ਦੇ ਚੰਗੀ ਤਰ੍ਹਾਂ। ਚੱਲ ਵੀ ਮਨਿੰਦਰ ਕੌਫੀ ਬਣਾਉਣੀ ਸਿੱਖ ਗਿਆ। ਨਹੀਂ ਸੋਹਣੀ ਆਈ ਤਾਂ ਧੁੱਪ ਆ ਰਹੀ ਨਾ ਬਾਹਰੋਂ।
ਹੂੰ।
ਇਹਨਾਂ ਨੂੰ ਯਾਰ ਉਹ ਦੇਣੀ ਚਾਹੀਦੀ ਬਾਲਕੋਨੀ।
ਮਿੱਠਾ ਨਹੀਂ ਹੈਗਾ ਯਾਰ।
ਮਿੱਠਿਆ ਪਾ ਦੇਖ, ਆਹ ਤਾਂ ਹੀ ਵੱਧ ਨੇ ਆਹ। ਇਹਨਾਂ 'ਚ ਔਖਾ ਹੀ ਬਣਦਾ, ਮੈਂ ਨਾ ਇੱਕ ਦੋ ਵਾਰੀ ਪਹਿਲਾਂ ਵੀ ਦੇਖਿਆ। ਇਹ ਸ਼ੂਗਰ ਫ੍ਰੀ ਜਿਹੀ ਹੈ ਕੰਮ ਬਸ। ਇਹ ਕੌਫੀਆਂ ਸ਼ੂਗਰ ਫ੍ਰੀ ਇਹ ਬਣਦੀਆਂ ਹੁੰਦੀਆਂ ਨੇ।
ਹਾਂ।
ਇਹ ਤੂੰ ਕਹੇ ਵੀ ਮੈਂ ਐਨ ਪੂਰੀ ਮਿੱਠਾ ਬਣਾ ਕੇ ਪੀ ਲੂੰਗਾ, ਉਹ ਚੀਜ਼ ਨਹੀਂ ਇਹਨਾਂ ਦੀ ਬਣਦੀ ਹੁੰਦੀ। ਹੁਣ ਦੇਖ, ਦੱਸ ਰਹੀ ਜਿਹੜਾ ਆਪਾਂ ਨੂੰ ਮਾਸਟਰ ਕੀ ਦੇਣੀ ਸੀ ਉਹ ਚੱਲਿਆ ਨਹੀਂ।
ਨਾ ਕਾਰਡ ਪਾਉਂਗੇ।
ਮਾਸਟਰ ਕੀ ਕਹਿੰਦਾ?
ਮੈਂ ਨਾ ਵੜ ਗਿਆ ਲਿਫਟ 'ਚ, ਵੜ ਕੇ ਉਹ ਉੱਪਰ ਪਹੁੰਚ ਗਈ ਸਤਾਰ੍ਹਵੇਂ ਫਲੋਰ ਤੇ।
ਹਾਂ, ਅੱਛਾ,
ਮੈਂ ਬਾਰਾਂ ਦੱਬਿਆ, ਫਿਰ ਗਰਾਊਂਡ ਤੇ ਪਹੁੰਚ ਗਈ।
ਉਹ ਮਤਲਬ ਤੂੰ ਲਿਫਟ 'ਚ ਚਲਾ ਗਿਆ, ਪਰ ਜੇ ਕਿਸੇ ਨੇ ਕੋਈ ਦੱਬਿਆ ਹੋਇਆ ਤੀ, ਮੰਨ ਲਾ ਕਿਸੇ ਫਲੋਰ 'ਤੇ ਲਿਫਟ ਮੰਗਾ ਰਿਹਾ, ਉੱਥੇ ਵੀ ਤੇਰੀ ਨਹੀਂ ਸੁਣੀ ਲਿਫਟ ਨੇ।
ਤਾਂ ਉੱਥੇ ਪਹੁੰਚ ਨਾ, ਬਾਰਾਂ ਫਲੋਰ ਮੇਰਾ ਨਹੀਂ।
ਉਹ ਤੇਰੇ ਕੋਲ ਕਾਰਡ ਨਹੀਂ ਸੀ ਨਾ, ਕਾਰਡ ਤੋਂ ਬਿਨਾਂ ਲਿਫਟ ਚੱਲਦੀ ਨਹੀਂ ਹੈਗੀ। ਚੱਲ ਕੋਈ ਨਹੀਂ, ਇੰਨਾ ਕੁ ਚੱਲ ਜਾਂਦਾ। ਆਪਾਂ ਹੁਣ ਇੱਕ ਵਾਰੀ ਪਹੁੰਚ ਜਾਣਾ ਤਿਆਰ ਹੋ ਕੇ।
ਚਲ ਆਹੀ ਸੁਣ ਲੈ ਕਹਿੰਦੇ ਜੇ।
ਤੇ ਬਸ ਇਹ ਤਾਂ ਕੀ ਸੁਣਨਾ, ਤੇ ਤੂੰ ਚੱਲ ਆਪਣਾ ਬ੍ਰੇਕਫਾਸਟ ਕਰੀਏ।
ਲੋ ਜੀ, ਆਪਣੀ ਲੁੱਕ ਚੇਂਜ ਹੋ ਗਈ। ਆਹ ਕੱਪੜੇ ਰੰਗ ਬਰੰਗੇ ਮੈਂ ਕਦੇ ਪਾਏ ਨਹੀਂ ਤੇ ਪਰ ਅੱਜ ਪਾ ਲਏ। ਤੇ ਹੁਣ ਆਪਾਂ ਚੱਲਦੇ ਹਾਂ ਵਾ ਹੋਟਲ ਤੋਂ ਵੀ ਕਹਿੰਦੇ ਆ ਜਾਓ ਬ੍ਰੇਕਫਾਸਟ ਕਰੋ ਤੇ ਰੂਮ ਤੇ ਆਪਣਾ ਜਾਓ, ਇਸ ਲਈ ਹੁਣ ਚੱਲਦੇ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਗੱਲ ਆ, ਮਨਿੰਦਰ ਤਿਆਰ ਹੋ ਗਿਆ, ਜਿਹਦਾ ਡਰ ਹੁੰਦਾ ਵੀ ਜਿਹੜਾ ਲੇਟ ਹੁੰਦਾ। ਤੇ ਹੁਣ ਆਪਣੀ ਤਿਆਰੀ ਹੈ ਜੀ ਰੂਮ ਨੂੰ ਬਾਏ ਬਾਏ ਕਹਿਣ ਦੀ, ਤੇ ਹੁਣ ਆਪਾਂ ਚੱਲਦੇ ਹਾਂ। ਠੀਕ ਹੈ, ਚਲਿਏ ਜੀ।
ਚਲੋ ਜੀ, ਚਲੋ ਚਲੋ ਚਲੋ।
ਅੰਦਰ ਲੱਗਤਾ ਸੋਹਣਾ ਰਿਹਾ।
ਵਧੀਆ।
ਹਾਂ ਹਾਂ, ਬੂਟ ਪਾ ਲਾ, ਕੋਈ ਨਾ, ਹੁਣ ਚੱਲ ਉੱਧਰ ਨਹੀਂ ਹੁੰਦਾ।
ਬੂਟ ਪਾਣੇ ਹਜੇ ਯਾਰ। ਪੱਕਾ
ਹੂੰ, ਕੁਛ ਨਹੀਂ ਹੁੰਦਾ,
ਆ ਲਾ ਦਾਂ।
ਲਾ ਦੇ ਬਸ ਇਹ।
ਹੈ ਤਾਂ ਨਹੀਂ ਕੁਛ ਅੰਦਰ? ਦੱਸ ਕੁਛ।
ਨਾ ਨਾ ਨਾ, ਲਾ ਦੇ ਲਾ ਦੇ,
ਚਾਬੀ ਕਿੱਥੇ ਗੱਡੀ ਦੀ? ਉਹ ਨੀਚੇ ਆ, ਕਾਰਡ ਜਿਹਾ ਉਰੇ ਆ।
ਬਸ ਬਸ ਠੀਕ ਹੈ, ਓਕੇ ਆ। ਹੁਣ ਚੱਲੂਗੀ ਇਹ? ਨਾਲੇ ਤੂੰ ਕਹਿੰਦੀ ਚੱਲਣੀ ਨਹੀਂ ਆਪਣੇ ਤੋਂ।
ਮੈਂ ਨੀਚੇ ਤਾਂ ਲਈ ਜੂੰਗੀ।
ਅੱਛਾ, ਮਤਲਬ ਉਹ ਹੋਟਲ 'ਚ ਨਹੀਂ ਲਿਆ ਸਕਦੀ ਹੈ। ਦੇਖ ਪਿੱਛੇ ਬਾਗ ਲੱਗਿਆ ਹੋਇਆ। ਆਹ ਟਾਇਰ ਆ ਜਿਹੜਾ ਰਾਤ ਖਰਾਬ ਹੋ ਗਿਆ, ਸਟੱਪਣੀ ਲਾਈ ਇਹਨੇ ਬਹੁਤ ਟਾਈਮ ਲਵਾਤਾ। ਆਹ ਉਰੀ ਰੱਖ ਲਿਆ, ਹਲੇ ਤੇ ਨੀਚੇ ਰੱਖਿਆ ਨਹੀਂ ਹੈਗਾ, ਹੁਣ ਰੱਖਦੇ ਇਹਦੇ ਵਿੱਚੇ ਬੈਗ। ਕਿ ਅੱਗੇ ਰੱਖਦਾ ਬੈਗ ਆ ਤਾਂ ਅੱਗੇ ਵਾਲਾ। ਅੱਛਾ, ਜੂਸ ਵਗੈਰਾ ਰੱਖੇ ਹੋਏ ਨੇ ਇਹਨਾਂ ਨੇ।
ਮੈਂ
ਹੁਣ ਲਾ ਬ੍ਰੈਡਾਂ ਦੀ ਜਾਮ ਜੂਮ ਜੀ,
ਚਲੋ ਆ ਜਾਓ ਫਿਰ ਚੱਲੀਏ।
ਰੋਟੀਆਂ ਰੋਟੀਆਂ ਖਾਂਦੇ ਆਪਾਂ ਤਾਂ, ਆਪਾਂ ਨਹੀਂ ਬ੍ਰੈਡਾਂ ਨਾਲ ਕੰਮ ਚੱਲਣਾ।
ਆਹ ਵੀ ਯਾਰ, ਆਹ ਹੈ ਗੱਲਬਾਤ ਪੂਰੀ ਓਕੇ ਹੈ।
ਚਲੋ ਜੀ ਸਰ, ਚੱਲੀਏ ਫਿਰ, ਲੇਟ ਬਹੁਤ ਹੋ ਗਏ ਯਾਰ ਆਪਾਂ ਤਾਂ। ਪਹੁੰਚੀਏ ਇੱਧਰ ਹੀ, ਅੰਦਰ ਦੀ ਹੋ ਜਾਣਾ ਪੈਣਾ ਐਗਜ਼ਿਟ।
ਪਿੱਛੇ ਕਰ ਲਈ ਥੋੜੀ।
ਹੂੰ, ਬੈਕ ਕਰਨੀ ਪੈਣੀ। ਚੰਗਾ ਵੀ ਹੋਟਲ ਬਾਏ ਬਾਏ, ਚੱਲੀਏ। ਆਹ ਟਾਇਰ ਰਾਤ ਸਟੱਪਣੀ ਲਾਈ ਜਿਹੜੀ ਇਸ ਤਰ੍ਹਾਂ ਦੀ ਗੱਡੀਆਂ ਦੀ ਸਟੱਪਣੀ ਆ, ਮਤਲਬ ਉਵੇਂ ਨਹੀਂ ਵੀ ਜਿਵੇਂ ਵੀ ਟਾਇਰ ਆ ਤਾਂ ਸਟੱਪਣੀ ਇੱਕ ਅਲੱਗ ਆ ਵੀ ਥੋੜੇ ਐਮਰਜੈਂਸੀ ਵਾਸਤੇ ਵੀ ਥੋੜੇ ਕਿਲੋਮੀਟਰ ਪੰਜ ਦਸ ਕਿਲੋਮੀਟਰ ਚਲਾ ਸਕਦੇ ਆ ਬਸ ਤੁਸੀਂ, ਇੰਨਾ ਨਹੀਂ। ਤੇ ਹੁਣ ਆਹ ਟਾਇਰ ਆਪਾਂ ਪੈਂਚਰ ਲਵਾ ਕੇ ਚੇਂਜ ਕਰ ਲੈਣਾ, ਫੇਰ ਆਪਾਂ ਚੱਲਦੇ ਹਾਂ ਅੱਗੇ। ਕਈ ਵਾਰੀ ਕੰਮ ਜਿੰਨਾ ਛੋਟਾ ਲੱਗ ਲੱਗਦਾ ਹੁੰਦਾ ਉਹਨਾਂ ਹੁੰਦਾ ਨਹੀਂ। ਘੰਟਾ ਲੱਗ ਗਿਆ ਸਾਰਾ ਕਰਾਉਂਦੇ ਕਰਾਉਂਦੇ। ਟਾਇਰ ਥੋੜ੍ਹਾ ਜਿਹਾ ਖਰਾਬ ਹੋ ਗਿਆ, ਹੁਣ ਟਿਊਬ ਪਵਾ ਲਈ ਤੇ ਜਾ ਕੇ ਟਾਇਰ ਨਵਾਂ ਪਾਉਣਾ ਪੈਣਾ। ਤੇ ਹੁਣ ਚੱਲੇ ਆ, ਜਿਹੜਾ ਸੋਚਿਆ ਜੀ ਸਵੇਰੇ ਸਾਜਰੇ ਚੱਲਾਂਗੇ, ਕਿੱਥੇ ਗਿਆਰਾਂ ਵੱਜ ਗਏ ਉਹ ਵੀ।
ਸਰ ਏਅਰਪੋਰਟ ਆ ਉਹ ਕਿੰਨੀ ਕੁ ਦੂਰ ਆ ਏਅਰਪੋਰਟ?
ਹੂੰ ਪਤਾ ਨਹੀਂ ਯਾਰ, ਹੁਣ ਦੇਖਣਾ ਪੈਣਾ।
ਉਹ ਜਦ ਨਾ ਮੈਂ ਹੋਟਲ ਤੇ ਚੈੱਕ ਆਊਟ ਹੋਇਆ ਕਰਨ, ਚੈੱਕ ਉਹ ਦੇਣ ਲੱਗਿਆ, ਚੈੱਕ ਆਊਟ ਕਰਨ ਲੱਗਿਆ, ਕੀ ਕਹਿੰਦੇ ਹੁੰਦੇ ਆ ਜਿਹੜਾ ਛੱਡਣ ਲੱਗਿਆ ਚਾਬੀ ਦੇਣ, ਉੱਥੇ ਨਾ ਦੋ ਪਾਇਲਟ ਖੜੇ ਸੀਗੇ, ਉਹ ਵੀ ਰੂਮ ਲੈ ਰਹੇ ਸੀਗੇ ਆਪਣਾ।
ਹਾਂ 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 ਹੂੰ। ਅੱਛਾ ਅੱਛਾ,
ਮੈਂ ਸੋਚਿਆ ਵੀ ਕਿਤੇ ਨੇੜੇ ਹੋਣਾ ਏਅਰਪੋਰਟ, ਵੀ ਉੱਥੋਂ ਆ ਗਏ।
ਠੀਕ ਹੈ।
ਆਪਣੀ ਵੱਲੋਂ ਮਿਲਦੇ ਆ ਸਾਰੇ, ਜਿੱਥੇ ਜਾਣਾ ਪਹਿਲਾਂ ਹੀ ਬੁੱਕ ਹੁੰਦੇ ਨੇ ਤੇ ਖੜੇ ਰੂਮ। ਨਾ ਗੱਲ ਸਿਆਣੇ ਬੰਦੇ ਦੀ ਮੰਨ ਲੈਣੀ ਚਾਹੀਦੀ ਆ।
ਹਾਂ ਦੱਸ।
ਵਾ ਪਤਾ ਵੀ ਇੱਕ ਤਾਂ ਐਤਵਾਰ ਆ ਵੀ ਪਾਰਕਿੰਗ ਮਿਲਣੀ ਨਹੀਂ ਆ।
ਹਾਂ।
ਹੁਣ ਉਰੇ ਜੇ ਗੱਡੀ ਲਾਤੀ ਰਸਤੇ 'ਚ ਹੀ ਤੇ ਹੁਣ ਚੱਲੇ ਆ ਬਸ। ਇਹ ਉਧਰ ਦੇ ਕਿੰਨਾ ਬੁਰਾ ਹਾਲ ਅੱਗੇ।
ਹੂੰ
ਤੇ ਬਸ ਆ ਸਾਡੀ ਤਾਂ ਫਿਰ ਵੀ ਪਾਰਕ ਹੋ ਗਈ ਆ, ਵਿਚਾਰੇ ਖੜੇ ਨੇ ਹੁਣ ਗੱਬੇ ਜੇ ਫਸਾਈ, ਪਤਾ ਨਹੀਂ ਘੰਟਾ ਕੁ ਤੇਲ ਫੂਕਣਗੇ, ਅੱਧਾ ਘੰਟਾ ਪਾਰਕਿੰਗ ਤਾਂ ਲੱਗਣੀ ਨਹੀਂ ਹੈਗੀ।
ਹੂੰ
ਆਪਾਂ ਤਾਂ ਚੱਲਦੇ ਆ ਹੁਣ। ਕਿ ਮੈਂ ਤੈਨੂੰ ਜ਼ਰੂਰੀ ਗੱਲ ਦੱਸਦਾ, ਐਤਵਾਰ ਨੂੰ ਨਾ ਆਇਆ ਕਰ, ਭੀੜ ਦੇਖ ਲੈ ਕਿੰਨੀ ਆ।
ਹੂੰ ਚੱਲ ਤੈਨੂੰ ਨਿੰਬੂ ਪਾਣੀ ਪਿਲਾਉਂਦੇ ਆ ਫਿਰ, ਕੋਈ ਨੀ ਟੈਨਸ਼ਨ ਨਾ ਲੈ।
ਨਿੰਬੂ ਪਾਣੀ ਤਾਂ ਪੀ ਲੈ ਜਿੰਨਾ ਪੀ ਸਕਦਾ, ਲੈ ਪੀ ਲੈ ਫਿਰ ਨਿੰਬੂ ਪਾਣੀ ਪੀ। ਇਹਦੇ ਮਾਰਕੀਟ ਦੇ ਉੱਪਰ ਨਾ ਬੋਰਡ ਲੱਗੇ ਹੋਏ ਨੇ, ਦੇਖ ਸਾਰੇ ਇੱਕ ਸਾਰ ਦੇ ਨੇ। ਉਧਰ ਦੇਖ ਜਿਵੇਂ ਮਾਰਕੀਟ ਆ, ਉਰੇ ਦੂਏ ਬੜੇ ਬੋਰਡ ਲਾਣੇ ਨਾ ਬੈਨ ਬੰਦ ਕਰਤੇ ਜਿਵੇਂ, ਉਹ ਤਾਂ ਵੈਸੇ ਵੈਸੇ ਆ, ਉਹ ਕਹੇਗਾ ਬੜਾ ਸਾਰਾ ਆ ਗਿਆ।
ਹਾਂ ਹਾਂ
ਤੇ ਆਹ ਜਿਹੜੀ ਦੁਕਾਨਾਂ ਦੇ ਉੱਪਰ ਆ ਵੀ ਇੱਕ ਸਾਰ ਦੀ ਲਾਣੇ ਆ ਬਸ। ਦੇਖੋ ਰੌਣਕ ਮੇਲਾ ਦੂਰ ਦੂਰ ਤੱਕ, ਉਵੇਂ ਸਕਰੀਨਾਂ ਦੇ ਦੇਖ ਬਾਣੀ ਚੱਲਦੀ ਰਹਿੰਦੀ ਆ, ਸਕਰੀਨ ਆ ਉਹ।
ਹੂੰ ਕਰੀਏ ਨਾ ਨਾ।
ਹਾਂ ਉਹ ਹੁਣ ਹੋਰ ਤੀ ਐਡ ਜੀ ਹੁਣ ਬਦਲ ਗਈ ਉੱਥੇ, ਪਹਿਲਾਂ ਹੋਰ ਤੀ।
ਅੱਛਾ
ਤੈਨੂੰ ਐ ਲੱਗ ਰਿਹਾ ਪੋਸਟਰ ਆ ਨਾ, ਉਹ ਦੇਖ ਮੰਨ ਗਿਆ ਹੁਣ,
ਮੰਨ
ਮੰਨਣਾ ਹੀ ਪੈਣਾ ਫਿਰ।
ਹਾਂ, ਦਿਖਾ ਮੇਰੇ ਰੁਮਾਲ ਜਿਹਾ ਕਿਹੋ ਜਿਹਾ ਲੱਗ ਰਿਹਾ ਫਿਰ।
ਲੈ ਵੀਡੀਓ 'ਚ ਦੇਖਣਾ ਫਿਰ ਮਾਲ ਕਿਵੇਂ ਲੱਗਦਾ ਹੈ। jiliawala bagh ਤੇ ਆ ਉਹਨਾਂ ਨੂੰ ਦਿਖਾਏ ਦਿਖਾਏ ਮੈਂ ਲੋਕ ਵੀ ਜਿਹੜੇ ਮਾਰੇ ਗਏ ਜਲਿਆਂ ਵਾਲੇ ਬਾਗ ਦੇ ਵਿੱਚ। ਨਾਲੇ ਉਹ ਤਾਂ ਸ਼ਾਮ ਨੂੰ ਹੁੰਦੀ ਆ ਪਰੇਡ ਉੱਥੇ। ਆ ਆਪਾਂ ਵਾਪਸੀ ਤੇ ਦੇਖਦੇ ਆ ਮਨਿੰਦਰ, ਆਹ ਦੇਖ ਵੀ ਯਾਰ, ਨਹੀਂ ਜੇ ਉਰੇ ਇੰਨੀ ਭੀੜ ਨਹੀਂ ਹੋ ਰਿਹਾ ਹੈਗਾ,
ਠੀਕ ਹੈ ਜੀ। ਕੀ ਹੈ?
ਤੇੜਾਂ ਜੀਆਂ ਪੈਂਦੀਆਂ ਨੇ।
ਨਿੰਬੂ ਪਾਣੀ ਜਿਹਾ ਬਹੁਤ ਚੱਲਦਾ ਹੋਣਾ।
ਉਹ ਦੇਖ ਸਾਹਮਣੇ ਸੋਨਾ ਕਿਵੇਂ ਚਮਕਦਾ। ਜਿੱਠ ਚਲੋ ਜੀ ਚੱਲੀਏ ਫਿਰ ਵਾਪਸੀ। ਅੱਗੇ ਨੂੰ ਮੇਰੀ ਗੱਲ ਸੁਣ ਲੈ, ਗਰਮੀ 'ਚ ਨਾ ਆਇਆ ਕਰ। ਇੱਕ ਗਰਮੀ 'ਚ ਨਾ ਆਇਆ ਕਰ, ਇੱਕ ਐਤਵਾਰ ਨੂੰ।
ਹਾਂਜੀ ਹਾਂ,
ਦੇਖ ਲੈ ਕਿਹੋ ਜਿਹੇ ਹੋ ਗਏ, ਸ਼ਕਲ ਦੇਖ ਲੈ ਉੱਥੇ ਜਾ ਕੇ। ਐਸ ਹੁਣ ਤਾਂ ਬਹੁਤ ਸਖਤਾਈ ਕਰਤੀ ਉੱਥੇ, ਜਮਾਂ ਹੀ ਨਹੀਂ ਫੋਨ ਕੱਢਣ ਦਿੰਦੇ ਹੈਗੇ।
ਬਿਲਕੁਲ।
ਪਹਿਲਾਂ ਲੋਕ ਐਂ ਫੋਟੋ ਫੋਟੋ ਖਿੱਚੀ ਜਾਂਦੇ ਸੀ, ਹੁਣ ਨਹੀਂ। ਹੁਣ ਤਾਂ ਚੋਰੀ ਚੋਰੀ ਥੋੜ੍ਹੀ ਬਹੁਤੀ ਆਪਾਂ ਬਣਾਈਆਂ ਨੇ ਉੱਥੇ। ਆ ਜਾ ਫਿਰ ਫਟਾਫਟ ਚੱਲੀਏ। ਇਹ ਨਾ ਉਹ ਦਿਖਾਇਆ ਹੋਇਆ ਵੀ ਲੋਕ ਇੰਨੇ ਸਾਰੇ ਚੱਲ ਕੇ ਉਰੇ ਆਏ ਸੀਗੇ ਵਿਸਾਖੀ ਵਾਲੇ ਦਿਨ। ਲੋਕਾਂ ਉੱਪਰ ਗੋਲੀ ਇੱਥੋਂ ਚਲਾਈ ਗਈ ਸੀ ਤੇ ਇੱਥੇ ਖੜ ਕੇ ਲੋਕਾਂ। ਇਹ ਨਾ ਆਪਣੇ ਵੀਡੀਓ ਦਾ, ਆਪਣੇ ਵਲੋਗ ਦਾ ਇੱਕ ਸੈਡ ਪਾਰਟ ਆ, ਕਿਉਂਕਿ jiliawala bagh ਬਹੁਤ ਬੁਰਾ ਹੋਇਆ ਸੀ ਉਰੇ ਵਿਸਾਖੀ ਨੂੰ, ਬਹੁਤ ਸਾਰੇ ਲੋਕ, ਬੇਕਸੂਰ ਲੋਕ ਮਾਰੇ ਗਏ।
ਹੂੰ
ਉਹਨਾਂ ਦੀ ਯਾਦ ਵਿੱਚ ਇਹ ਬਣਿਆ ਹੋਇਆ। ਭੀੜ ਬਹੁਤ ਆ ਯਾਰ ਅੱਜ ਤਾਂ।
ਹੂੰ ਬਹੁਤ ਭੀੜ ਹੈ।
ਆ ਮਾਰਕ ਕਰੇ ਹੋਏ ਨੇ ਜਿੱਥੇ ਗੋਲੀਆਂ ਦੇ ਨਿਸ਼ਾਨ ਪਏ ਹੋਏ ਨੇ ਅੱਜ ਵੀ।
ਚਲੋ ਵੀ ਚਲੋ, ਸਿੰਗਲ ਲਾਈਨ ਕਰਕੇ ਚਲੋ।
ਓਕੇ, ਤੇ ਇਹਨੂੰ ਫਿਰ ਕਹਿ ਦੋ ਕਦੇ ਟਿਕ ਜਾ।
Yes, I was going to reduce the morale of the enemy. If they were going to fight.
ਗੋਲੀਆਂ ਤੋਂ ਬਚਣ ਲਈ ਭੱਜਦੇ ਭੱਜਦੇ ਲੋਕਾਂ ਨੇ ਇਸ ਖੂਹ ਵਿੱਚ ਛਾਲਾਂ ਮਾਰਤੀਆਂ ਸੀ ਅਤੇ ਖੂਹ ਵਿੱਚੋਂ ਤਕਰੀਬਨ ਇੱਕ ਸੌ ਵੀਹ ਲਾਸ਼ਾਂ ਮਿਲੀਆਂ ਨੇ। ਇਹ ਕੰਧਾਂ 'ਤੇ ਗੋਲੀਆਂ ਦੇ ਨਿਸ਼ਾਨ ਜਿਹੜੇ ਅੱਜ ਵੀ ਉਸੇ ਤਰ੍ਹਾਂ ਜਿਹੜੇ ਮਾਰਕ ਕਰੇ ਹੋਏ ਨੇ, ਗੋਲੀਆਂ ਦੇ ਨਿਸ਼ਾਨ ਨੇ।
ਇਹ ਭਾਰਤ ਦੀ ਲੜਾਈ ਨਹੀਂ ਸੀ। ਪਰ ਇਹ ਮੁੱਢ ਬ੍ਰਿਟਿਸ਼ ਸਾਮਰਾਜਵਾਦੀਆਂ ਦੇ ਖਿਲਾਫ ਸਾਡੀ ਲੜਾਈ ਦਾ ਸੀ। ਸਾਡੇ ਹੀ ਸੰਸਾਧਨਾਂ ਦਾ ਬਰਬਾਦ ਹੋਣਾ, ਸਾਡੇ
नौ अप्रैल, पंजाब में नौ अप्रैल को सभी ने मिलकर रामनवमी मनाई, पर अंग्रेजों की नजर में।
ਨਾ ਕੋਈ ਚੇਤਾਵਨੀ, ਨਾ ਬਾਗ ਖਾਲੀ ਕਰਨ ਦਾ ਆਦੇਸ਼, ਸਿਰਫ ਇੱਕ ਹੁਕਮ ਜਾਰੀ।
Their contributions in the Indian freedom struggle are always to be remembered, respected and paid tribute to. Jiliawala Bagh are holding respect, dignity and sanctity. April nineteen nineteen, by General Dyer with his British soldiers on the sacred day of Baisakhi. Shivers run down the spine as one imagines the plight of
ਦੇ ਵਿੱਚ ਗਿਆ ਨਹੀਂ ਹੈਗਾ।
ਹਾਂ।
ਤੇ ਉੱਥੇ ਨਾ ਥੀਏਟਰ ਬਣਿਆ ਹੋਇਆ ਬੜਾ ਘੈਂਟ, ਏਸੀ ਸਾਰਾ ਕੁਝ ਵਧੀਆ, ਤੇ ਜਿਵੇਂ jiliawala bagh ਦੀ ਪੂਰੀ ਹਿਸਟਰੀ ਦਿਖਾਈ ਜਾ ਰਹੀ ਆ।
ਅੱਛਾ। ਹਾਂ।
ਪਰ ਇੱਕ ਗੱਲ ਵਧੀਆ ਲੱਗੀ ਵੀ ਸਾਰੇ ਲੋਕ ਪੰਜਾਬੀ ਹਿਸਟਰੀ ਦੱਸ ਰਹੇ ਸਾਰੀ ਇੰਗਲਿਸ਼ ਦੇ ਵਿੱਚ, ਲੋਕਾਂ ਸਮਝ ਨਹੀਂ, ਲੋਕ ਉੱਠ ਕੇ ਆ ਗਏ। ਹੋ ਸਕਦਾ ਵੀ ਹੋ ਸਕਦਾ ਵੀ ਇੰਗਲਿਸ਼ ਤੋਂ ਬਾਅਦ ਪੰਜਾਬੀ ਦੱਸ ਦੱਸਦੇ ਹੋਣ ਦੱਸਦੇ ਹੋਣ ਪਰ ਇੰਨੀ ਦੇਰ ਚ ਲੋਕ ਚਲੇ ਗਏ ਵੀ ਜਦ ਅੰਗਰੇਜ਼ ਹੋਣ ਉਦੋਂ ਤੁਸੀਂ ਇੰਗਲਿਸ਼ ਚ ਲਾ ਦਿਓ ਨਾ, ਇਸ ਟਾਈਮ ਪੰਜਾਬੀ 'ਚ ਦੱਸ ਰਹੇ ਸੀਗੇ ਸਾਰਾ।
ਫਿਰ ਦੇਖਿਆ ਮੈਂ ਹੁਣ ਮੈਂ ਫਿਰ ਚੱਲੂਗੀ, ਸਾਰੀ ਲੈਂਗੁਏਜ ਹੈ। ਉਹ ਮੈਂ ਕਰਨਾ ਬੰਦਾ ਉਹਦੇ ਨਾਲ ਲਾਣਾ ਪੈਣਾ।
ਚੱਲ ਆ ਜਾ, ਕੋਈ ਨਹੀਂ ਇੱਧਰ।
ਹਾਂ।
from the foreign world. The British dreams of suppressing nationalism before an iron hand were shattered.
ਤੇ ਅਮਰਿੰਦਰ ਜੀ ਇੱਕ ਗੱਲ ਸੁਣ ਲਓ, ਗਰਮੀ ਬਹੁਤ ਆ, ਗਰਮੀ 'ਚ ਟੂਰ ਨਹੀਂ ਬਣਾਉਣਾ ਹੈਗਾ, ਮੱਤ ਵੱਜ ਗਈ ਉੱਥੇ, ਕੁਛ ਭੀੜ ਆ ਕੁਛ ਗਰਮੀ ਆ, ਮਸਾਂ ਗੱਡੀ 'ਚ ਆਇਆ, ਹਲੇ ਵੀ ਹਲੇ ਵੀ ਗਰਮੀ ਨਹੀਂ ਉਤਰੀ ਸ਼ਕਲ, ਰਸਤੇ 'ਚ ਵੀ ਔਖਾ ਯਾਰ ਸਾਰੇ ਕਿਤੇ।
ਜੀ। ਹਾਂ ਵੀਰੇ। ਨਾ ਨਾ। ਹੋਰ ਰਾਹ 'ਚ ਵੀ ਔਖਾ ਹੁੰਦਾ ਨਾ। ਭੰਗੀ ਪਾਈ ਸਾਈਡ ਤੇ ਯਾਰ।
ਹੂੰ ਚੱਲ ਕੋਈ ਨਾ, ਇਹ ਵੀ ਜ਼ਰੂਰੀ ਸੀਗਾ, ਹੁਣ ਟਾਈਮ ਬਾਅਦ ਆਏ ਸੀਗੇ, ਉਹ ਕੋਈ ਗੱਲ ਨਹੀਂ। ਤੇ ਹੁਣ ਇੱਕ ਨਾ ਆਹ ਤਾਂ ਸੀਡੀ ਹੈਗੀ, ਉਹ ਹੈਗੀ ਆ, ਇਹਦੇ ਵਿੱਚ ਵੀ ਸੀਡੀ ਪੈਂਦੀ ਆ,
ਹੂੰ।
ਇਹ ਇੱਥੇ ਵਿੱਚ ਹੈਗੀ ਵੀ ਆ ਕਿ ਹੁਣ ਚੱਲ ਵੀ ਜਾਊਗੀ ਐਂ ਕਰਕੇ। ਇੱਕ ਨਾ ਜਿਹੜੀ ਆਪਣੀ ਆਹ ਡੱਕੀ ਹੁੰਦੀ ਆ ਕਾਗਜ਼ ਕੂਗਜ਼ ਰੱਖਣ ਵਾਲੀ, ਕਿ ਇਹਦੇ ਵਿੱਚ ਪਤਾ ਨਹੀਂ ਕਿ ਸੀਡੀ ਚੇਂਜਰ ਆ, ਨੰਬਰ ਵੀ ਲਿਖੇ ਹੋਏ ਨੇ, ਤੇ ਆਹ ਵੀ ਸੀਡੀ ਵਾਲਾ ਬਣਿਆ ਹੋਇਆ ਸਿਸਟਮ ਜਿਹਾ, ਇਹਦਾ ਨਹੀਂ ਮੈਨੂੰ ਪਤਾ ਹੈਗਾ। ਇਹਦੇ ਵਿੱਚ ਸੀਡੀ ਪੈਂਦੀ ਆ, ਸੀਡੀ ਚੇਂਜਰ ਵੀ ਜਾਂ ਤਾਂ ਵਿੱਚ ਕਾਫੀ ਸੀਡੀਆਂ ਪਾ ਕੇ ਵੀ ਤੁਸੀਂ ਕਿਹੜੀ ਕਿਹੜੀ ਬਦਲਣੀ ਆ, ਵੀ ਇੱਕ ਨੰਬਰ ਦੋ ਨੰਬਰ ਜਾਂ ਕੁਛ ਹੋਰ ਹੈ, ਇਹਦੇ ਨਾਲ ਲਿੰਕ ਆ ਜਾਂ ਫਿਰ ਕੋਈ ਲੋਕ ਲੂਕ ਆ। ਜੇ ਕਿਸੇ ਨੂੰ ਪਤਾ ਤਾਂ ਕਮੈਂਟ ਦੇ ਵਿੱਚ ਦੱਸਿਓ, ਤੇ ਮੈਨੂੰ ਤਾਂ ਪਤਾ ਨਹੀਂ। ਇਹ ਉਧਰ ਨੂੰ ਵਾਪਸ ਕਰ।
ਹਵੇਲੀ ਦੇ ਨਜ਼ਾਰੇ ਲਏ ਫਿਰ ਤੂੰ। ਅੱਛਾ, ਇੱਧਰ ਆ ਚੀਜ਼ਾਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਹਨਾ। ਇਹ ਦੇਖਣ ਵਾਲੀਆਂ ਚੀਜ਼ਾਂ, ਛੇੜਨ ਵਾਲੀਆਂ ਨਹੀਂ। ਕੁੱਟਣ ਵਾਲਾ ਵੇਲਣਾ ਬਾਲਟੀ ਵੀ ਆ।